ਪੈਸਾ ਬਣਿਆ ਜਾਨ ਦਾ ਦੁਸ਼ਮਣ, ਵਰ੍ਹਾ ਦਿੱਤੀਆਂ ਗਈਆਂ ਨੇ ਗੋਲੀਆਂ, ਨੌਜਵਾਨ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ ਤੇ ਮੌਜੂਦਾ sarpanch ਤੇ ਲੱਗੇ ਨੇ ਵਾਰਦਾਤ ਕਰਵਾਉਣ ਦੇ ਇਲਜ਼ਾਮ। ਜੀ ਹਾਂ, ਦੱਸ ਦਈਏ, ਅਜਿਹੀ ਇੱਕ ਘਟਨਾ ਤਰਨਤਾਰਨ ਦੇ ਖਾਲੜਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪੈਸਾ ਜਾਨ ਦਾ ਦੁਸ਼ਮਣ ਬਣਿਆ ਨਜ਼ਰ ਆਇਆ ਹੈ। ਪੈਸੇ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਲੜਾਈ ਹੁੰਦੀ ਹੈ, ਜਿਸ ਦੇ ਤਹਿਤ ਗੋਲੀਆਂ ਚੱਲ ਜਾਂਦੀਆਂ ਨੇ ਤੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਇਸ ਦੇ ਸਬੰਧ ਦੇ ਵਿੱਚ ਜਿਹੜੇ ਇਲਜ਼ਾਮ ਨੇ ਉਹ ਮੌਜੂਦਾ sarpanch ਤੇ ਲੱਗੇ ਨੇ ਤੇ ਪਰਿਵਾਰ ਦਾ ਕਹਿਣਾ ਹੈ ਕਿ ਇਹ sarpanch ਉਹਨਾਂ ਨੂੰ ਪਹਿਲਾਂ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਹੈ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਕਿ ਪੈਸੇ ਦਾ ਲੈਣ ਦੇਣ ਉਹ ਚੱਲ ਰਿਹਾ ਹੈ ਤੇ ਇਸ ਦੇ ਸਬੰਧ ਦੇ ਵਿੱਚ ਅਦਾਲਤ ਦੇ ਵਿੱਚ ਵੀ ਕਾਰਵਾਈ ਹੋ ਰਹੀ ਹੈ। ਦੱਸ ਦਈਏ, ਜਿਹੜਾ ਮਾਮਲਾ ਹੈ ਤਰਨਤਾਰਨ ਦੇ ਖਾਲੜਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਹਰੀਸ਼ ਕੁਮਾਰ ਨਾਂ ਦੇ ਨੌਜਵਾਨ ਦੇ ਉੱਪਰ ਗੋਲੀ ਚੱਲੀ ਹੈ ਤੇ ਜਿਹੜਾ ਖਾਲੜਾ ਦਾ sarpanch ਹੈ ਉਸ ਦੇ ਵੱਲੋਂ ਇਹ ਗੋਲੀ ਚਲਾਉਣ ਦੇ ਹੁਕਮ ਦਿੱਤੇ ਗਏ ਸਨ ਤੇ ਜਿਹੜਾ ਨਾਲ ਦਾ ਨੌਜਵਾਨ ਸੀ ਉਸ ਨੇ ਹਰੀਸ਼ ਕੁਮਾਰ ਦੇ ਉੱਪਰ ਗੋਲੀ ਚਲਾ ਦਿੱਤੀ ਹੈ। ਦੱਸ ਦਈਏ ਕਿ ਹਰੀਸ਼ ਕੁਮਾਰ ਦੇ ਪਿਤਾ ਦਾ ਨਾਮ ਸਤਿੰਦਰ ਕੁਮਾਰ ਦੱਸਿਆ ਜਾ ਰਿਹਾ ਹੈ ਤੇ ਜਿਹੜਾ ਮੌਜੂਦਾ sarpanch ਹੈ ਉਹਨਾਂ ਦਾ ਨਾਮ ਸੁਖਦੇਵ ਸੋਨੀ ਹੈ। ਦੱਸਿਆ ਜਾ ਰਿਹਾ ਕਿ ਪਿਛਲੇ 8 ਸਾਲ ਤੋਂ ਇਹਨਾਂ ਦੋਨਾਂ ਪਰਿਵਾਰਾਂ ਦੇ ਵਿੱਚ ਪੈਸੇ ਨੂੰ ਲੈ ਕੇ ਕੋਈ ਲੈਣ ਦੇਣ ਦਾ ਮਾਮਲਾ ਸੀ, ਜਿਸ ਕਰਕੇ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਲੜਾਈ ਝਗੜਾ ਹੋ ਗਿਆ ਸੀ ਤੇ ਇਹ ਜਿਹੜਾ ਕੇਸ ਸੀ ਇਹ ਅਦਾਲਤ ਤੱਕ ਚਲਿਆ ਗਿਆ ਸੀ ਤੇ ਹੁਣ ਇਹ ਕੇਸ ਜਿਹੜਾ ਪ੍ਰਕਿਰਿਆ ਦੇ ਅਧੀਨ ਸੀ, ਜਿਸ ਦਾ ਫੈਸਲਾ ਅਜੇ ਹੋਣਾ ਸੀ। ਇਸ ਤੋਂ ਪਹਿਲਾਂ ਕਿ ਅਦਾਲਤ ਇਸ ਮਾਮਲੇ ਦੇ ਵਿੱਚ, ਇਸ ਕੇਸ ਦੇ ਵਿੱਚ ਕੋਈ ਫੈਸਲਾ ਸੁਣਾਉਂਦੀ, ਜਿਹੜਾ ਸੁਖਦੇਵ ਸੋਨੀ ਨਾਂ ਦਾ sarpanch ਹੈ ਉਹ ਕਾਰ ਦੇ ਵਿੱਚ ਹੋਰ ਦੋ ਨੌਜਵਾਨਾਂ ਨੂੰ ਲੈ ਕੇ ਹਰੀਸ਼ ਕੁਮਾਰ ਦੇ ਕੋਲ ਆਉਂਦਾ ਹੈ ਤੇ ਉਸ ਨੂੰ ਜ਼ਬਰਦਸਤੀ ਕਹਿੰਦਾ ਹੈ ਕਿ ਕਾਰ ਵਿੱਚ ਬੈਠ, ਪਰ ਜਦੋਂ ਹਰੀਸ਼ ਕੁਮਾਰ ਨੇ ਕਾਰ ਵਿੱਚ ਬੈਠਣ ਤੋਂ ਮਨਾ ਕੀਤਾ ਤਾਂ ਜ਼ਬਰਦਸਤੀ ਉਸ ਨੂੰ ਕਾਰ ਵਿੱਚ ਬਿਠਾਇਆ ਜਾਂਦਾ ਹੈ ਤੇ ਉਸ ਦੇ ਨਾਲ ਪੈਸੇ ਦੇ ਸਬੰਧ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ। ਹਰੀਸ਼ ਕੁਮਾਰ ਦੇ ਵੱਲੋਂ ਇਹ ਉੱਤਰ ਦਿੱਤਾ ਜਾਂਦਾ ਹੈ ਕਿ ਜੋ ਵੀ ਫੈਸਲਾ ਅਦਾਲਤ ਦਾ ਹੋਵੇਗਾ ਉਸ ਤੇ ਅਮਲ ਕੀਤਾ ਜਾਵੇਗਾ, ਇਸ ਵਕਤ ਉਹ ਕੁਝ ਵੀ ਨਹੀਂ ਕਹਿ ਸਕਦਾ। ਇਸ ਵਕਤ ਜਿਹੜਾ sarpanch ਹੈ ਸੁਖਦੇਵ ਸੋਨੀ ਉਹ ਗੁੱਸੇ ਦੇ ਵਿੱਚ ਆਉਂਦਾ ਹੈ ਤੇ ਨਾਲ ਆਏ ਨੌਜਵਾਨ ਗਗਨਦੀਪ ਨੂੰ ਗੋਲੀ ਚਲਾਉਣ ਲਈ ਕਹਿੰਦਾ ਹੈ ਤੇ ਗਗਨਦੀਪ ਦੇ ਵੱਲੋਂ ਤੁਰੰਤ ਗੋਲੀ ਚਲਾ ਦਿੱਤੀ ਜਾਂਦੀ ਹੈ, ਜਿਸ ਕਰਕੇ ਜਿਹੜਾ ਹਰੀਸ਼ ਲੜਕਾ ਹੈ ਉਹ ਜ਼ਖਮੀ ਹੋ ਜਾਂਦਾ ਹੈ। ਇਸ ਵਕਤ ਇੱਕ ਗੁਆਂਢ ਦੀ ਔਰਤ ਫਰਿਸ਼ਤਾ ਬਣ ਕੇ ਹਰੀਸ਼ ਦੀ ਜਾਨ ਬਚਾਉਂਦੀ ਹੈ। ਉਹ ਹਰੀਸ਼ ਨੂੰ ਖਿੱਚ ਕੇ ਆਪਣੇ ਘਰ ਲੈ ਜਾਂਦੀ ਹੈ ਘੜੀਸ ਕੇ, ਤਾਂ ਕਿ ਉਹਦੀ ਜਾਨ ਬਚ ਸਕੇ। ਇਹਨਾਂ ਦੇ ਵਿੱਚ ਜਿਹੜਾ sarpanch ਹੈ ਉਹ ਆਪਣੇ ਸਾਥੀਆਂ ਸਮੇਤ ਉੱਥੋਂ ਚਲਿਆ ਜਾਂਦਾ ਹੈ। ਜਦੋਂ ਹਰੀਸ਼ ਕੁਮਾਰ ਦੀ ਜਿਹੜੀ ਹਾਲਤ ਹੈ ਉਹ ਵਿਗੜਨੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਗੁਆਂਢ ਦੀ ਔਰਤ ਦੇ ਵੱਲੋਂ ਹਰੀਸ਼ ਕੁਮਾਰ ਦੇ ਮਾਪਿਆਂ ਨੂੰ ਇਸ ਸੰਬੰਧ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਤੁਰੰਤ ਉਸ ਨੂੰ ਜਿਹੜਾ ਅਮਨਦੀਪ ਹਸਪਤਾਲ ਹੈ ਉੱਥੇ ਰੈਫਰ ਕਰ ਦਿੱਤਾ ਜਾਂਦਾ ਹੈ, ਜਿੱਥੇ ਹੁਣ ਉਹ ਜੇਰੇ ਇਲਾਜ ਹੈ। ਇੱਥੇ ਦੱਸ ਦਈਏ ਕਿ ਇਸ ਵੇਲੇ ਫਿਰ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਨੌਜਵਾਨ ਹੈ ਹਰੀਸ਼ ਕੁਮਾਰ, ਉਸ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਇਸ ਵੇਲੇ ਇੰਸਪੈਕਟਰ ਦਲਜੀਤ ਸਿੰਘ ਜਿਹੜੇ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜ ਲਿਆ ਜਾਵੇਗਾ ਤੇ ਨਾਲ ਹੀ ਜੋ ਮਾਮਲਾ ਹੈ ਉਸ ਨੂੰ ਵੀ ਛੇਤੀ ਤੋਂ ਛੇਤੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਨਾਲ ਹੀ ਇੱਥੇ ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਅਗਰ ਇਹ ਕੇਸ ਪਹਿਲਾਂ ਹੀ ਅਦਾਲਤ ਦੇ ਵਿੱਚ ਚੱਲ ਰਿਹਾ ਹੈ ਤਾਂ ਫਿਰ ਇਸ ਸੰਬੰਧ ਦੇ ਵਿੱਚ ਲੜਾਈ ਝਗੜਾ ਕਰਨਾ ਜਾਂ ਕਿਸੇ ਵੀ ਪ੍ਰਕਾਰ ਦੀ ਤੂੰ ਤੂੰ ਮੈਂ ਮੈਂ ਕਰਨ ਦਾ ਕੋਈ ਮਤਲਬ ਹੀ ਨਹੀਂ ਸੀ ਬਣਦਾ। ਇਸ ਦੇ ਵਿੱਚ sarpanch ਸੁਖਦੇਵ ਸੋਨੀ ਉਹਨਾਂ ਦੀ ਗਲਤੀ ਹੈ, ਕਿਉਂਕਿ ਕੇਸ ਅਗਰ ਅਦਾਲਤ ਦੇ ਵਿੱਚ ਹੈ ਤਾਂ ਫਿਰ ਆਪਸ ਵਿੱਚ ਇਸ ਸੰਬੰਧ ਦੇ ਵਿੱਚ ਬੈਠ ਕੇ ਗੱਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਸ ਕਰਕੇ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਸ ਵਕਤ ਕਹਿ ਸਕਦੇ ਹਾਂ ਕਿ ਪੈਸਾ ਜਿਹੜਾ ਹੈ ਉਹ ਇੱਕ ਵਾਰ ਜਾਨ ਦਾ ਦੁਸ਼ਮਣ ਫਿਰ ਤੋਂ ਬਣਿਆ ਦਿਖਿਆ ਹੈ ਤੇ ਪੈਸੇ ਨੂੰ ਲੈ ਕੇ ਬੇਸ਼ੱਕ ਅਦਾਲਤ ਦੇ ਵਿੱਚ ਕਾਰਵਾਈ ਹੋ ਰਹੀ ਸੀ, ਪਰ ਫਿਰ ਵੀ sarpanch ਦੇ ਵੱਲੋਂ ਹੁਕਮ ਦੇ ਕੇ ਗਗਨਦੀਪ ਨਾਂ ਦੇ ਨੌਜਵਾਨ ਦੇ ਕੋਲੋਂ ਗੋਲੀ ਚਲਵਾਈ ਜਾਂਦੀ ਹੈ, ਜਿਸ ਦੇ ਤਹਿਤ ਹਰੀਸ਼ ਕੁਮਾਰ ਜ਼ਖਮੀ ਹੋ ਗਿਆ ਹੈ ਤੇ ਇਸ ਵਕਤ ਜੇਰੇ ਇਲਾਜ ਹੈ। ਪੁਲਿਸ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਿਹੜੇ ਵੀ ਮੁਲਜ਼ਮ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇਗਾ ਤੇ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇਗੀ।